ਦੇਖੋ, ਅ- ਅੱਜ ਤੁਹਾਡੇ ਜਿਹੜਾ ਯੂਨੀਅਨ ਬਜਟ ਪਾਸ ਕੀਤਾ ਹੈ, ਉਹਦੇ ਜਿਹੜੇ ਖਾਸ ਗੱਲਾਂ ਨੇ, ਉਹ ਜਾਣਕਾਰੀ ਦੇਣ ਦੇ ਲਈ, ਉਹ ਪ੍ਰੈਸ ਨੂੰ ਐਡਰੈਸ ਕਰਨ ਦੇ ਲਈ ਮੇਰੀ ਡਿਊਟੀ ਲਾਈ ਗਈ ਹੈ ਕਿ ਮਾਨਸਾ ਜ਼ਿਲ੍ਹੇ ਦੇ ਵਿੱਚ ਜਾ ਕੇ, ਜਿਸ ਤਰ੍ਹਾਂ ਹਰ ਇੱਕ ਜ਼ਿਲ੍ਹੇ 'ਚ, ਕੱਲ੍ਹ ਮਿਨਿਸਟਰ ਬਿੱਟੂ ਜੀ ਆਏ ਸੀ, ਰਵਨੀਤ ਜੀ ਪਟਿਆਲੇ ਉਹਨਾਂ ਨੇ ਕੀਤਾ, ਇਸ ਤਰ੍ਹਾਂ ਹਰ ਇੱਕ ਜ਼ਿਲ੍ਹੇ ਦੇ ਵਿੱਚ, ਜਿਸ ਤਰ੍ਹਾਂ ਰਾਕੇਸ਼ ਜੈਨ ਜੀ ਨੇ ਕਿਹਾ ਹੈ ਕਿ ਇਹ ਹੋ ਰਿਹਾ ਹੈ। ਤਾਂ ਮੈਂ ਤੁਹਾਡੇ ਸਾਹਮਣੇ ਜਿਹੜੇ ਬਜਟ ਬਹੁਤ ਲੰਬਾ ਚੌੜਾ ਹੈ, ਪਰ ਜਿਹੜੇ ਪੰਜ ਮੇਨ ਜਿਹੜੇ ਪੁਆਇੰਟ ਇਸ ਬਜਟ ਦੇ ਨੇ, ਜਿਹਦੇ ਉੱਤੇ ਫੋਕਸ ਕੀਤਾ ਹੈ ਕਿ ਅ, ਰੋਜ਼ਗਾਰ ਦੇ ਉੱਤੇ, ਆਪਣਾ ਅ, ਜਿੱਥੇ ਅ, ਤਜਰਬਾ, ਹੁਨਰ, ਸਕਿੱਲ ਨੂੰ ਕਹਿੰਦੇ ਆ, ਉਹਦੇ ਉੱਤੇ, ਐਮ ਐਸ ਐਮ ਈਜ਼ ਦੇ ਉੱਤੇ, ਔਰ ਜਿਹੜਾ ਮਿਡਲ ਕਲਾਸ ਹੈ ਔਰ ਯੁਵਾ ਹੈ, ਇਹਦੇ ਉੱਤੇ ਮੇਨ ਇਹਨਾਂ ਦੀਆਂ ਲੋੜਾਂ ਨੂੰ ਦੇਖ ਕੇ ਯੂਨੀਅਨ ਗਵਰਨਮੈਂਟ ਨੇ ਪੂਰੇ ਭਾਰਤ ਦੇ ਉੱਤੇ- ਭਾਰਤ ਦੇ ਲਈ ਜਿਹੜਾ ਬਜਟ ਪ੍ਰੈਜ਼ੈਂਟ ਕੀਤਾ ਹੈ, ਉਹਦੀਆਂ ਜਿਹੜੀਆਂ ਪੰਜ ਮੇਨ ਥਰਸਟ ਸਕੀਮਾਂ ਨੇ, ਉਹ ਥੋੜ੍ਹੀਆਂ ਜਿਹੀਆਂ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦੀ ਹਾਂ। ਸਭ ਤੋਂ ਜ਼ਿਆਦਾ ਇਹ ਪੰਜ ਸਕੀਮਾਂ ਦੇ ਵਿੱਚੋਂ ਜਿਸ ਤਰ੍ਹਾਂ ਰੋਜ਼ਗਾਰ ਦੇ ਲਈ ਹੈ, ਸਭ ਤੋਂ ਪਹਿਲੇ ਇਸ ਸਕੀਮ ਦੇ ਵਿੱਚ ਜਿਹੜਾ ਪਹਿਲੀ ਵਾਰੀ ਕੋਈ ਰੋਜ਼ਗਾਰ ਕਰਨ ਜਾਂਦਾ ਹੈ ਕਿਸੇ ਕੰਪਨੀ 'ਚ, ਉਹਦੀ ਪਹਿਲੇ ਮਹੀਨੇ ਦੀ ਜਿਹੜੀ ਤਨਖਾਹ ਹੈ, ਉਹ ਗਵਰਨਮੈਂਟ ਵੱਲੋਂ ਦਿੱਤੀ ਜਾਊਗੀ। ਦੂਜੀ ਇਹਦੇ ਵਿੱਚ ਜਿਹੜੀ ਹੈ ਕਿ ਜਿਹੜਾ ਅ, ਮ, ਰੋਜ਼ਗਾਰ ਮੈਨੂਫੈਕਚਰਿੰਗ ਲਈ, ਫੈਕਟਰੀਆਂ ਲਈ, ਕੰਮ ਅ, ਚੀਜ਼ਾਂ ਬਣਾਉਣ ਦੇ ਲਈ, ਉਹਦੇ ਲਈ ਇੱਕ ਇਨਸੈਂਟਿਵ ਹੋਏਗਾ ਕਿ ਜਿਹੜਾ ਅ, ਮ- ਤੁਹਾਨੂੰ ਰੋਜ਼ ਰੋਜ਼ਗਾਰ ਦੇ ਰਿਹਾ, ਰੋਜ਼ਗਾਰ ਦੇਣ ਵਾਲਾ ਔਰ ਜਿਹੜਾ ਰੋਜ਼ਗਾਰ ਲੈ ਰਿਹਾ, ਉਹਨਾਂ ਦੇ ਪਹਿਲੇ ਚਾਰ ਸਾਲਾਂ ਦੇ ਵਿੱਚ ਉਹਨਾਂ ਦੀ ਜਿਹੜੀ ਈ ਪੀ ਐਫ ਓ, ਜਿਹੜੀ ਪ੍ਰੋਵੀਡੈਂਟ ਫੰਡ ਦੀ ਸਕੀਮ ਹੈ, ਉਹਦੇ ਵਿੱਚ ਆਪਣਾ ਜਿਸ ਤਰ੍ਹਾਂ ਦਾ ਉਹਨਾਂ ਦਾ ਸਕੇਲ ਹੋਏਗਾ, ਉਹਦਾ ਉਹਨਾਂ ਨੇ ਅ, ਆਪਣਾ ਹਿੱਸਾ ਗਵਰਨਮੈਂਟ ਪਾਊਗੀ ਚਾਰ ਸਾਲਾਂ ਲਈ। ਤੀਜੀ ਜਿਹੜੀ ਸਕੀਮ ਹੈ ਕਿ ਜਿਨ੍ਹਾਂ ਨੂੰ ਅ, ਫਰਜ਼ ਕਰੋ ਕੋਈ ਫੈਕਟਰੀ ਹੈਗੀ ਹੈ, ਉਹਨੇ ਜਿਹੜੇ ਨਵੇਂ ਬੰਦੇ ਨਾਲ ਲਿੱਤੇ ਨੇ, ਹੁਣ ਉਹ ਜਿਹੜੇ ਆਏ ਨੇ ਨਵੇਂ, ਉਹਨਾਂ ਦੀ ਜਿਨ੍ਹਾਂ ਦੀ ਇੱਕ ਲੱਖ ਤੱਕ ਸੈਲਰੀ ਹੈਗੀ, ਉਹਦੇ ਸੈਲਰੀ ਦੀ ਜਿਹੜੀ ਉਹਦੀ ਈ ਪੀ ਐਫ ਸਕੀਮ ਹੈ, E P F O scheme ਜਿਹੜੀ ਹੈਗੀ ਹੈ, ਉਹਦੇ ਵਿੱਚ ਗਵਰਨਮੈਂਟ ਵੱਲੋਂ ਤਿੰਨ ਹਜ਼ਾਰ ਰੁਪਇਆ ਮਹੀਨਾ ਹਿੱਸਾ ਪਾਇਆ ਜਾਏਗਾ ਦੋ ਸਾਲਾਂ ਦੇ ਲਈ। ਚੌਥੀ ਜਿਹੜੀ ਸਕੀਮ ਹੈ, ਪ੍ਰਾਈਮ ਮਿਨਿਸਟਰ ਦਾ ਜਿਹੜਾ ਪੈਕੇਜ ਕਹਿੰਦੇ ਨੇ, ਜਿਹਦੇ ਵਿੱਚ ਹੁਨਰ ਸਿੱਖਦੇ ਨੇ, ਅ, ਉਹਦੇ ਵਿੱਚ ਸ- ਸੂਬੇ ਦੀ ਸਰਕਾਰ ਦੇ ਨਾਲ ਔਰ ਇੰਡਸਟਰੀ ਦੇ ਨਾਲ ਵੀਹ ਲੱਖ ਯੁਵਾ ਨੂੰ ਪੰਜ ਸਾਲਾਂ ਦੇ ਲਈ ਇੱਕ ਸਿਖਾਉਣ ਦੇ ਲਈ ਸਕੀਮ ਹੈਗੀ ਹੈ। ਪੰਜਵੀਂ ਸਕੀਮ ਜਿਹੜੀ ਹੈਗੀ ਹੈ, ਉਹ ਹੈਗੀ ਹੈ ਕਿ ਜਿਹੜੇ ਪੰਜ ਸੌ ਟੌਪ ਕੰਪਨੀਆਂ ਨੇ ਦੇਸ਼ ਦੇ ਵਿੱਚ, ਉਹਦੇ ਵਿੱਚ ਇੱਕ ਕਰੋੜ ਯੁਵਾ ਨੂੰ ਉੱਥੇ ਬਹੁਤ ਅੱਛੇ ਤਰੀਕੇ ਨਾਲ ਉਹਨਾਂ ਨੂੰ ਇੰਟਰਨਸ਼ਿਪ ਦਿੱਤੀ ਜਾਊਗੀ ਔਰ ਉਹਨਾਂ ਨੂੰ ਕੰਮ ਸਿਖਾਇਆ ਜਾਊਗਾ। ਅੱਗੇ ਜਿਹੜੇ ਸਾਡੇ ਯੁਵਾ ਹੈਗੇ ਨੇ, ਜਿਨ੍ਹਾਂ ਨੂੰ ਇਹਨਾਂ ਗਵਰਨਮੈਂਟ ਸਕੀਮਾਂ ਦੇ ਵਿੱਚ ਕੋਈ ਫਾਇਦਾ ਨਹੀਂ ਮਿਲਿਆ, ਉਹਨਾਂ ਨੂੰ ਫਾਈਨੈਂਸ਼ੀਅਲ ਸਪੋਰਟ ਲੋਨ ਦੀ ਦਸ ਲੱਖ ਤੱਕ ਉਹਨਾਂ ਨੂੰ ਮਿਲ ਸਕਦਾ ਕਿ ਆਪਣੀ ਸਟੱਡੀ ਉਹ ਹੋਰ ਕਰ ਸਕਣ ਜਿਹੜੀ ਸਕਿੱਲ ਡਿਵੈਲਪਮੈਂਟ ਨਹੀਂ ਕਰ ਰਹੇ, ਔਰ ਜਿਹੜੇ ਸਾਡੇ ਦੇਸ਼ ਦੇ ਇੰਸਟੀਟਿਊਟ ਹੈ ਉਹਨਾਂ ਦੇ ਵਿੱਚ। ਔਰ ਇਸ ਦੇ ਨਾਲ ਇੱਕ ਸਬਸਿਡੀ ਉਸ ਲੋਨ ਦੇ ਉੱਤੇ ਤਿੰਨ ਪਰਸੈਂਟ ਦੀ ਇਹ ਗਵਰਨਮੈਂਟ ਵੀ ਦਊਗੀ। ਫਿਰ ਆਏ ਆਪਾਂ ਮਹਿਲਾ ਸ਼ਕਤੀ ਦੇ ਉੱਪਰ, ਜੋ ਮਹਿਲਾ ਡਿਵੈਲਪਮੈਂਟ, ਮਹਿਲਾ ਨੂੰ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਦੇ ਲਈ ਬਜਟ ਨੇ ਤਿੰਨ ਲੱਖ ਕਰੋੜ ਦੀਆਂ ਸਕੀਮਾਂ ਮਹਿਲਾ ਦੇ ਲਈ, ਲੜਕੀਆਂ ਦੇ ਲਈ ਇਹ ਸਕੀਮਾਂ ਕੀਤੀਆਂ ਨੇ। ਸੌ branch India Post Payment Bank ਦਾ ਨਾਰਥ ਈਸਟ 'ਚ ਹੋਊਗਾ ਔਰ ਇਸ ਸਾਲ ਦੋ ਲੱਖ ਦੋ ਦੋ ਲੱਖ ਛੱਬੀ ਹਜ਼ਾਰ ਕਰੋੜ ਰੂਰਲ ਡਿਵੈਲਪਮੈਂਟ ਔਰ ਰੂਰਲ ਇਨਫਰਾਸਟਰਕਚਰ ਲਈ ਰੱਖਿਆ ਗਿਆ। ਮੁਦਰਾ ਲੋਨ ਸਕੀਮ ਵੀਹ ਲੱਖ ਤੱਕ ਦਸ ਲੱਖ ਤੋਂ ਅੱਗੇ ਕੀਤੀ ਗਈ ਹੈ ਔਰ ਇੰਡਸਟਰੀਅਲ ਪਾਰਕਸ ਬਾਰਾਂ ਨੈਸ਼ਨਲ ਕੋਰੀਡੋਰ ਦੇ ਨਾਲ ਨਾਲ ਬਣਨਗੀਆਂ। ਜਿਹੜਾ ਚੌਥਾ ਫੇਜ਼ ਹੈ ਪ੍ਰਧਾਨ ਮੰਤਰੀ ਸੜਕ ਗ੍ਰਾਮੀਣ ਸੜਕ ਯੋਜਨਾ ਦਾ, ਉਹ ਵਧੀਆ ਸੜਕਾਂ ਜਿਹੜੀਆਂ ਹਰ ਇੱਕ ਮੌਸਮ ਦੇ ਵਿੱਚ ਹੋ ਸਕਦੀਆਂ, ਪੱਚੀ ਹਜ਼ਾਰ ਪਿੰਡਾਂ ਤੋਂ ਉਹਨਾਂ ਨੂੰ ਕਰਕੇ ਉਹਨਾਂ ਦੀ ਕਨੈਕਟੀਵਿਟੀ ਬਣੇਗੀ। ਇਹਦੇ ਵਿੱਚ ਮੈਂ ਐਡ ਕਰਨਾ ਚਾਹੁੰਦੀ ਹਾਂ ਕਿ ਜਿੱਥੇ ਇਹਦੇ ਵਿੱਚ ਪੰਜਾਬ ਦੇ ਵਿੱਚ ਪਿਛਲੇ ਬਜਟ ਦੇ ਵਿੱਚ ਪੰਜਾਹ ਹਜ਼ਾਰ ਕਰੋੜ ਰੁਪਇਆ ਜਿਹੜਾ ਇਹ ਨੈਸ਼ਨਲ ਹਾਈਵੇ ਪ੍ਰੋਜੈਕਟ ਦਾ ਦਿੱਤਾ ਹੋਇਆ, ਉਹ ਬੰਦ ਪਿਆ।
ਉਹਦਾ ਲਾਭ ਇਹ ਪੰਜਾਬ ਸਰਕਾਰ ਨਹੀਂ ਲੈ ਸਕੀ, ਉਹਦੀ ਚਿੰਤਾ ਹੈ। ਉਹਦੀ ਮੀਟਿੰਗ ਵੀ ਕੀਤੀ ਹੈ ਹੁਣੇ ਪਿੱਛੇ ਜੇ, ਤੁਹਾਨੂੰ ਪਤਾ ਹੋਊਗਾ। ਤਾਂ ਮੇਰੀ ਅਪੀਲ ਹੈ ਕਿ ਇਹ ਪੈਸਾ ਜ਼ਾਇਆ ਨਾ ਜਾਏ, ਸਕੀਮਾਂ ਬੰਦ ਨਾ ਹੋਣ ਤੇ ਪੰਜਾਬ ਸਰਕਾਰ ਆਪਣਾ ਇਹਦੇ ਵਿੱਚ, ਜਿੱਥੇ ਹੋਰ ਕਈ ਚੀਜ਼ਾਂ 'ਚ ਬੜੀਆਂ ਸਕੀਮਾਂ ਅਨਾਉਂਸ ਕਰ ਰਹੇ ਨੇ, ਇਹ ਜਿਹੜਾ ਪੈਸਾ ਆਇਆ ਹੋਇਆ ਇਹ ਕੋਈ ਘੱਟ ਅਮਾਉਂਟ ਨਹੀਂ। ਇਹ ਪੰਜਾਹ ਹਜ਼ਾਰ ਕਰੋੜ ਰੁਪਏ ਇੱਕ ਚੀਜ਼ ਲਈ ਜਿਹੜੀ ਦਿੱਤੀ ਹੈ, ਤੁਸੀਂ ਸਮਝ ਲਓ ਕਿ ਜਿਹੜਾ ਕਹੀ ਜਾਂਦੇ ਨੇ ਕਿ ਆਂਧਰਾ ਨੂੰ ਦਿੱਤਾ ਹੈ, ਉਹ ਚੌਦਾਂ ਸੌ ਕਰੋੜ ਹੀ ਦਿੱਤਾ, ਬਿਹਾਰ ਨੂੰ ਪੰਤਾਲੀ ਕਰੋੜ ਦਿੱਤਾ ਪੂਰਾ। ਸਾਡੀ ਨੈਸ਼ਨਲ ਹਾਈਵੇ ਸਕੀਮ ਦੇ ਲਈ ਹੀ ਇਹਨਾਂ ਨੇ ਪੰਜਾਹ ਹਜ਼ਾਰ ਕਰੋੜ, ਉਹ ਵੀ ਅਸੀਂ ਇਸਤੇਮਾਲ ਨਹੀਂ ਕਰ ਰਹੇ। ਫਿਰ ਅੱਗੇ ਅਸੀਂ ਸਾਡਾ ਮਤਲਬ ਵੀ ਕੀ ਹੁੰਦਾ ਕਿ ਅਸੀਂ ਐਵੇਂ ਚੀਕਾਂ ਮਾਰੀ ਜਾਈਏ। ਜਿਹੜੀ ਹੋਰ ਸਾਡੀ ਸਕੀਮਾਂ ਹੈਗੀਆਂ ਨੇ, ਟੈਕਸ ਰਿਲੀਫ ਹੈਗੀ ਹੈ, ਸੋਸ਼ਲ ਸਿਕਿਉਰਿਟੀ ਹੈਗੀ ਹੈ, ਉਹ ਵੀ ਸਾਰੀਆਂ ਸਕੀਮਾਂ ਜਿਹੜੀਆਂ ਹੈਗੀਆਂ ਨੇ ਉਹ ਆ ਰਹੀਆਂ ਨੇ। ਔਰ ਖਾਸ ਕਰਕੇ ਜਿਹੜੇ ਸੈਲਰੀ ਵਾਲੇ ਸਾਡੇ ਹੈਗੇ ਨੇ ਔਰ ਜਿਹੜੇ ਪੈਨਸ਼ਨ ਵਾਲੇ ਹੈਗੇ ਨੇ, ਉਹਨਾਂ ਦਾ, ਪੈਨਸ਼ਨ ਵਾਲਿਆਂ ਦਾ, ਸੈਲਰੀ ਵਾਲਿਆਂ ਦਾ ਪੰਜਾਹ ਹਜ਼ਾਰ ਪਹਿਲੇ ਹੁੰਦਾ ਸੀ, ਹੁਣ ਪਝੱਤਰ ਹਜ਼ਾਰ ਤੋਂ ਪਹਿਲੇ ਡਿਡਕਸ਼ਨ ਨਹੀਂ ਹੋਏਗੀ। ਔਰ ਇਹਦਾ ਜਿਹੜਾ ਇਹ ਬਚਤ ਹੋਏਗੀ, ਹਰ ਇੱਕ ਨੂੰ ਕੋਈ ਸਤਾਰਾਂ ਹਜ਼ਾਰ ਪੰਜ ਸੌ ਦੀ ਬਚਤ ਹੋਏਗੀ, ਲਾਭ ਮਿਲੂਗਾ ਉਹਨਾਂ ਨੂੰ। ਸੋ ਇਹ ਜਿਹੜੀਆਂ ਨੇ ਇਹ ਮੇਨ ਸਕੀਮਾਂ ਨੇ ਜਿਨ੍ਹਾਂ ਦੇ ਉੱਤੇ ਬਜਟ ਨੇ ਸਾਡੇ ਫਾਇਦਾ ਦਿੱਤਾ ਹੈ ਸਾਰਿਆਂ ਨੂੰ। ਹੋਰ ਤੁਸੀਂ ਕੁਝ ਪੁੱਛਣਾ ਹੋਏ?
ਈਪੀ ਈਪੀਐਫ ਦੀ ਗੱਲ ਕੀਤੀ ਤੁਸੀਂ, ਈਪੀਐਫ ਤਾਂ ਪਹਿਲਾਂ ਹੀ ਬਾਰਾਂ ਪਰਸੈਂਟ ਜਿਹੜਾ ਮੁਲਾਜ਼ਮਾਂ ਨੂੰ ਬਾਰਾਂ ਪਰਸੈਂਟ ਪਹਿਲਾਂ ਹੀ ਦਿੱਤਾ ਜਾਂਦਾ ਹੈ।
ਜਿਹੜਾ ਈਪੀਐਫ ਹੈ ਨਾ, ਇਹਨਾਂ ਨੇ ਇਹ ਕਿਹਾ ਜਿਹੜੇ ਨਵੇਂ ਬੰਦੇ ਨਵੇਂ ਐਡੀਸ਼ਨਲ ਕਰਨਗੇ, ਉਹਨਾਂ ਦੇ ਚਾਰ ਸਾਲਾਂ ਦੇ ਵਿੱਚ ਇਹ ਆਪਣਾ ਹਿੱਸਾ ਪਾਣਗੇ ਉਹਨੇ ਬਣਦੇ ਸਕੇਲ ਦੇ ਮੁਤਾਬਕ।
ਉਹ ਤਾਂ ਪਹਿਲਾਂ ਹੀ ਪੈਂਦਾ ਜੀ।
ਪੈਂਦਾ ਹੈ ਤਾਂ ਪੈਂਦਾ ਹੈ ਤਾਂ ਫਿਰ ਮੈਨੂੰ ਇਹ ਸਮਝ ਨਹੀਂ ਕਿ ਇਹਨਾਂ ਨੇ ਜੇ ਨਵਾਂ ਪਾਇਆ ਤੇ ਕੁਝ ਨਵਾਂ ਐਡੀਸ਼ਨ ਹੋਊਗਾ, ਐਡੀਸ਼ਨ ਹੋਏਗਾ ਕਿ ਜਿਹੜੇ ਐਡੀਸ਼ਨਲ ਹੁਣ ਬੰਦੇ ਨਾਲ ਲੱਗਣਗੇ ਉਹਨਾਂ ਦਾ ਇਹ ਦੇਣਗੇ, ਨਾ ਨਾ ਕਿ ਪੁਰਾਣਿਆਂ ਦਾ।
ਬਾਰਾਂ ਪਰਸੈਂਟ ਪਹਿਲਾਂ ਹੀ ਪੈਂਦਾ। ਇੱਕ ਪੰਜਾਬ ਦੇ ਵਿੱਚ ਜਿਹੜੀ ਕੇਂਦਰ ਗੌਰਮੈਂਟ ਕਿਸ ਤਰ੍ਹਾਂ ਇਹਨੂੰ ਹੈਂਡਲ ਕਰੇਗੀ ਜਿਹੜੇ ਪੰਜਾਬ ਦੇ ਵਿੱਚ ਫਲੱਡ ਆ ਰਹੇ ਨੇ?
ਦੇਖੋ, ਪਿਛਲੇ ਪੰਜਾਬ ਦੇ ਵਿੱਚ ਫਲੱਡ ਆਏ ਸੀ ਪਿਛਲੇ ਸਾਲ, ਬਹੁਤ ਸਾਲਾਂ ਬਾਅਦ ਬਹੁਤ ਬੁਰੀ ਤਰੀਕੇ ਨਾਲ ਆਏ ਸੀ। ਉਹਦੇ ਵਿੱਚ ਜਿਹੜਾ ਬਣਦਾ ਹਿੱਸਾ ਹੈ ਹੁਣ, ਉਹ ਉਹਨਾਂ ਨੇ ਤੁਰੰਤ ਭੇਜਤਾ ਸੀ। ਪਰ ਜਿਹੜਾ ਪੰਜਾਬ ਗਵਰਨਮੈਂਟ ਦੀ ਆਪਣੀ ਵੀ ਥੋੜ੍ਹੀ ਬਹੁਤੀ ਰਿਸਪੋਂਸਿਬਿਲਿਟੀ ਹੈ, ਮਾਨ ਸਾਹਿਬ ਨੇ ਇਹ ਕਿਹਾ ਸੀ ਕਿ ਮੈਂ ਇੱਕ ਇੱਕ ਘਰ ਦੇ ਇੱਕ ਇੱਕ ਆਈਟਮ ਦਾ ਮੈਂ ਪੂਰਾ ਕਰੂੰਗਾ। ਉਹਨਾਂ ਨੇ ਹਾਲੇ ਤੱਕ ਕੁਝ ਪੂਰਾ ਨਹੀਂ ਕੀਤਾ।
ਮੈਮ, ਓਲੰਪਿਕ ਦੇ ਵਿੱਚ ਪੰਜਾਬ ਤੋਂ ਸੈਂਕੜੇ ਜਿਹੜੇ ਖਿਡਾਰੀ ਗਏ ਨੇਗੇ, ਪਰ ਅਠੱਤਰ ਕਰੋੜ ਰੁਪਏ ਦੇ ਕਰੀਬ ਜਿਹੜੀ ਪੰਜਾਬ ਦੇ ਉਹ ਖਿਡਾਰੀਆਂ ਨੂੰ ਰਾਸ਼ੀ ਹੈ। ਦੂਸਰੇ ਸਟੇਟਾਂ ਦੇ ਦੇ ਵਿੱਚ ਜਿਹੜੀ ਚਾਰ ਸੌ ਕਰੋੜ ਤੱਕ ਜਿਹੜੀਆਂ ਉਹ ਰਾਸ਼ੀਆਂ ਦਿੱਤੀਆਂ ਜਾ ਰਹੀਆਂ ਖਿਡਾਰੀਆਂ ਨੂੰ, ਪੰਜਾਬ ਨਾਲ ਹੀ ਵਿਤਕਰਾ ਕਿਉਂ ਹੈ ਜੀ?
ਨਹੀਂ, ਵਿਤਕਰਾ ਹੈ ਨਹੀਂ ਪੰਜਾਬ ਦੇ ਨਾਲ। ਪੰਜਾਬ ਦਾ ਦੇਖੋ, ਦੋਨੋਂ ਪਾਸਿਓਂ ਗੱਲ ਹੁੰਦੀ ਹੈ। ਸਾਡੇ ਪੰਜਾਬ ਸੂਬੇ ਦੇ ਜਿਹੜੇ ਜਿਹੜੇ ਗਵਰਨਮੈਂਟ ਹੈਗੀ ਹੈ, ਜਿਨ੍ਹਾਂ ਨੇ ਅੱਗੇ ਲੈ ਕੇ ਜਾਣਾ, ਉਹ ਆਪਣਾ ਕੇਸ ਅੱਛੀ ਤਰ੍ਹਾਂ ਬਣਾ ਕੇ ਲੈ ਕੇ ਜਾਣ, ਤਾਂ ਮੇਰੇ ਖਿਆਲ 'ਚ ਖਾਸ ਕਰਕੇ ਜਿਹੜੇ ਖਿਡਾਰੀ ਨੇ, ਇਹਨਾਂ 'ਤੇ ਕੋਈ ਵਿਤਕਰਾ ਨਹੀਂ ਹੋਊਗਾ। ਇਹ ਤਾਂ ਸਾਡੇ ਦੇਸ਼ ਦੇ, ਸਾਡੀ ਇਹ ਦੇਸ਼ ਦੀ ਸ਼ਾਨ ਵਧਾ ਰਹੇ ਨੇ। ਅੱਜ ਵੀ ਹੁਣ ਉਹ ਮਨੂ ਭਕ ਉਹਨੇ ਭਾਸਕਰ ਨੇ ਬ੍ਰੌਂਜ ਜਿੱਤਿਆ ਹੈ। ਜਿਹੜੀ ਸ਼ੂਟਿੰਗ ਦੀ ਟੀਮ ਵਿੱਚ ਸਭ ਤੋਂ ਜ਼ਿਆਦਾ ਪੰਜਾਬ ਦੇ ਗਏ ਹੋਏ ਨੇ। ਅਪਰ ਲਿਮਿਟ ਬਾਈ ਦੀ ਹੈਗੀ ਹੈ, ਬਾਈ ਖਿਲਾੜੀ ਤੁਸੀਂ ਕੋਟਾ ਹੁੰਦਾ ਕਿ ਇੱਕ ਕੰਟਰੀ ਬਾਈ ਖਿਲਾੜੀਆਂ ਤੋਂ ਜ਼ਿਆਦਾ ਇਸ ਸਪੋਰਟ ਦੇ ਵਿੱਚ ਨਹੀਂ ਭੇਜ ਸਕਦੇ ਸ਼ੂਟਿੰਗ 'ਚ।